ਧੰਨ ਗੁਰੂ ਰਾਮਦਾਸ ਸਰੋਵਰ ਦੀ ਸੇਵਾ ਹੋਈ ਸੰਗਤ ਬੜੀ ਦੂਰ ਦੂਰ ਤੋਂ ਆਈ ਗੁਰੂ ਰਾਮਦਾਸ ਆਪ ਸਰੋਵਰ ਦੀ ਸੇਵਾ ਕਰਾ ਰਹੇ ਨੇ ਪਿਆਰਿਓ ਜਿਸ ਸਰੋਵਰ ਵਿੱਚ ਤੁਸੀਂ ਇਸ਼ਨਾਨ ਕਰਦੇ ਹੋ ਇਸ ਸਰੋਵਰ ਵਿੱਚੋਂ ਮਿੱਟੀ ਮੇਰੇ ਗੁਰੂ ਰਾਮਦਾਸ ਜੀ ਨੇ ਵੀ ਕੱਟੀ ਕਦੇ ਉਹਨੂੰ ਫੀਲ ਕਰੋ ਮਹਿਸੂਸ ਕਰੋ ਜਿਨੂੰ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ ਨੂੰ ਪਰਤਖ ਦੇ ਪਾਰ ਬ੍ਰਹਮ ਸੁਆਮੀ ਆਦ ਰੂਪ ਭੋਖਣ ਪਰਮ ਉਸ ਥਾਂ ਤੇ ਮਹਾਰਾਜ ਸੇਵਾ ਕਰ ਰਹੇ ਨੇ ਸੱਜਣ ਹੀ ਕਾ ਗਿਆ ਇਤਿਹਾਸ ਹੋਈਏ ਉਹ ਜਿਸ ਕੰਮ ਨੂੰ ਖੱਤ ਪਾਉਂਦਾ ਹੈ ਕੰਮ ਸਿਰੇ ਨਹੀਂ ਲੱਗਦਾ ਚਿੰਤਾ ਨੇ ਖਾ ਲਿਆ ਮੇਰੇ ਬੱਚਿਆਂ ਦੀ ਰੋਜੀ ਦਾ ਕੀ ਬਣੇਗਾ ਮੇਰੇ ਬੱਚਿਆਂ ਦਾ ਕੀ ਬਣੇਗਾ ਕਿਸੇ ਨੇ ਕਿਹਾ ਚਲਾ ਜਾ ਮਾਜੇ ਦੀ ਧੁਨੀ ਚ ਮੱਜੇ ਦੀ ਧਰਤੀ ਤੇ ਇੱਕ ਤੀਰਤ ਬਣਦਾ ਪਿਆ ਬਹੁਤ ਹਜੂਮ ਹਜੂਮ ਦਾ ਅਰਥ ਇਹ ਤੇ ਭੀੜ ਨਾ ਕਰਿਓ ਹਜੂਮ ਦਾ ਅਰਥ ਇਕੱਠ ਬਹੁਤ ਇਕੱਠ ਹੁੰਦਾ ਓਥੇ ਤੂੰ ਓਥੇ ਪਹੁੰਚ ਜਾ ਕੋਈ ਕੰਮਕਾਰ ਕਰ ਲੈ ਜਿਸ ਥਾਂ ਤੇ ਤੁਸੀਂ ਸਰੋਵਰ ਚ ਸਿ ਇਸ਼ਨਾਨ ਕਰਨੇ ਆ ਇਹ ਸਰੋਵਰ ਦੀ ਪਟਾਈ ਇਹਦੇ ਕੰਡੇ ਤੇ ਥੋੜੀ ਜੀ ਦੂਰ ਉਹ ਸੱਜਣ ਕੁਝ ਮਾਇਆ ਲਿਆ ਕੇ ਆਪਣੀ ਛਾਬੜੀ ਲਾ ਕੇ ਬੈਠ ਗਿਆ ਮੇਰਾ ਇਸ਼ਾਰਾ ਭਾਈ ਸੋਮੇਸ਼ਾ ਵਾਲਾ ਛਾਬੜੀ ਲਾ ਕੇ ਬੈਠ ਗਿਆ ਵਟਕ ਹੋ ਗਈ ਸੋਣੀ ਬੜਾ ਖੁਸ਼ ਹੋਇਆ RAMDAS SODHI SULTAN SACCHE PAADSHA LANGE ਸਿੱਖ ਸੰਗਤਾਂ ਨਾਲ ਸਨ ਤੇ ਉਹਨੇ ਪੁੱਛ ਲਿਆ ਕਿਸੇ ਨੂੰ ਇਹ ਕੌਣ ਉਹਨਾਂ ਕਹਿ ਕੇ ਸਤਗੁਰੂ ਗੁਰੂ RAMDAS ਜਿਹੜੇ ਇਸ ਤੀਰਥ ਦਾ ਨਿਰਮਾਣ ਕਰ ਰਹੇ ਉਹਨੂੰ ਤੀਰਥ ਸ਼ਬਦ ਸੁਣ ਕੇ ਨਾ ਵੰਚਲਤ ਹੋ ਜਾਇਓ ਵੀ ਇਹ ਤੀਰਥ ਕਹਦਾ ਤਾਂ ਤੀਰਥ ਦਾ ਕਰਿਆ ਤਾਂ ਪਵਿੱਤਰ ਹੁੰਦਾ ਹੈ ਅਸੀਂ ਤਾਂ ਲੜੀ ਜਾਂਦੇ ਆ ਸ਼ਬਦਾਂ ਪਿੱਤੇ ਸ਼ਬਦਾਂ ਦੇ ਅਰਥਾਂ ਦਾ ਪਤਾ ਵੀ ਨਹੀਂ ਹੁੰਦਾ تیرੇ ਦਰਤ ਪਵਿੱਤਰ ਉਹ ਕਹਿਣ ਲੱਗੇ ਜਿਹੜੇ ਰੱਜਦੇ ਨੇ ਅੱਗੇ ਵੱਧ ਕੇ ਮੱਥਾ ਟੇਕ ਬੈਠਾ ਜੀ ਕੋਈ ਇਹ ਨਹੀਂ ਮੈਂ ਨਾਮ ਲੈਣ ਆਇਆ ਮੈਂ ਬੰਦਗੀ ਲੈਣੀ ਸਿਮਰਨ ਮੱਥਾ ਗੁਰੂ ਦੇ ਚਰਨਾਂ ਨੂੰ ਛੋ ਗਿਆ ਮੱਥਾ ਤੇ ਕਿਹਾ ਸਤਿਗੁਰੂ ਕੁਛ ਦਿਆ ਕਾਹਨ ਭਾਈ ਤੂੰ ਪਹਿਲੀ ਨਹੀਂ ਵੇਖਿਆ ਕਿਵੇਂ ਆਇਆ ਕਹਿੰਦਾ ਮਹਾਰਾਜ ਉਹ ਛਾਬੜੀ ਮਹਿਲਾ ਆਈ ਸੀ ਜੀ ਉਹ ਦੇਖੋ ਸਤਿਗੁਰੂ ਕਹਿੰਦੇ ਨੇ ਵੇਚਣਾ ਹੈ ਕੁਝ ਕਹਿੰਦਾ ਹਾਂ ਵੇਚਿਆ ਕਿੰਨੇ ਪੈਸੇ ਹੋਏ ਚਲੋ ਇਹ ਸਾਰੇ ਕੋਈ ਵਧਾ ਚੜਾ ਕੇ 1.5 10 ਦਾ 1 ਰੁਪਈਆ ਜੋ ਵੀ ਕਹੇ ਉਹਨੇ ਕਿਹਾ ਮਹਾਰਾਜ ਇੰਨੀ ਵਟ ਕੋਈ ਸਤਿਗੁਰੂ ਕਹਿੰਦੇ ਨੇ ਇੱਕ ਇੱਕ ਪੈਸੇ ਦੀ ਲੋੜ ਇੱਥੇ ਉਹ ਲਿਆ ਜਿੰਨੀ ਤੈਨੂੰ ਵਟਕ ਹੋਈਏ ਇਹ ਇਹ ਮਜ਼ਦੂਰਾ ਨੂੰ ਦੇਾਂਗੇ ਸਾਜ਼ੋ ਸਮਾਨ ਆ ਜਾ ਗਾ ਦੇ ਦਿੱਤਾ ਪਰ ਰਾਤ ਚਿੰਤਾ ਨਾਲ ਸੁੱਤਾ ਕੋਈ ਮੰਨੇ ਕਿਹਾ ਤੂੰ ਤਾਂ ਰੋਜੀ ਲੈਣਾ ਐਸਾ ਤੇਰੇ ਤਰ੍ਹਾਂ ਪਈਏ ਵੀ ਖੋਲੇ ਮੈਂ ਸੋਚਣਾ ਕਿ ਪਤਾ ਨਹੀਂ ਕਿ ਕੋਈ ਕੋਈ ਪੁਰਨੇ ਉੱਠੇ ਹੋਣਗੇ ਗੁਰੂ ਕਿਹੋ ਜਿਹਾ ਇਹ ਆ ਬੈੜਾ ਮਾਣੇ ਨਾ ਕਿ ਸਿਮਰਨ ਕਰਦਾ ਕਰਦਾ ਵੀ ਇਹਦੇ ਪ੍ਰਤੀ ਕਈ ਵਾਰੀ ਨਫਰਤ ਪੈਦਾ ਕਰੀ ਜਾਂਦਾ ਹੁੰਦਾ ਇਹ ਸੱਚ ਜੀ ਵੀ ਆ ਕਿਵੇਂ ਆ ਕਿਵੇਂ ਰਾਤ ਸੁੱਤਾ ਹੀ ਨਹੀਂ ਹੁਣਾ ਮੇਰਾ خیال ਧੀਰਜ ਕਰ ਲੈਣ ਚੱਲ ਕੋਈ ਨਹੀਂ ਇੱਕ ਦਿਨ ਦੇ ਦਿੱਤਾ ਅਖਰ ਉਹਨਾਂ ਦੀ ਥਾਂ ਤੇ ਆਏ ਆ ਨਾ ਕਿਰਾਏ ਸਮਝੋ ਮਨ ਨਹੀਂ ਮਨ ਮੈਂ ਮਨਚੀ ਪੁਰਨੇ ਬੰਦਾ ਬਣਾਉਂਦਾ ਦੂਜੇ ਦਿਨ ਫੇਰ ਲਾ ਕੇ ਬਹਿ ਗਿਆ ਮਹਾਰਾਜ ਫੇਰ ਤੋਂ ਲੱਗ ਪਏ ਦੂਜੇ ਦਿਨ ਬਰ ਆਵਾਜ਼ ਦਿੱਤੀ ਭਾਈ ਸੱਜਣਾ ਕਿਦਾਂ țiiਮੀ ਦੀ ਆਵਾਜ਼ ਕਿਹਾ ਇੰਨੇ ਕੋ ਕਮਾਲ ਹੈ ਮਾਰੇ ਕਹਿੰਦੇ ਪਰ ਬਰਕਤ ਪੈ ਗਈ ਲਿਆ ਸੇਵਾ ਚ ਲਾ ਗਈ ਪੰਜਵੇਂ ਦਿਨ ਪਤਾ ਨਹੀਂ ਕੀ ਬਖਸ਼ਿਸ਼ ਵਰਤੀ ਪ੍ਰੇਮੀ ਬਣ ਗਿਆ ਜੀ ਸੰਗਤ ਵਿੱਚ ਬਹਿ ਕੇ ਮੇਰਾ ਖਿਆਲ ਜਦੋਂ ਆਹ ਸ਼ਲੋਕ ਸੁਣਿਆ ਹੋਵੇਗਾ ਮੈਂ ਖਿਆਲ ਕਹਿ ਰਿਆਂ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਤੇ ਮਾਨੇ ਕਿਹਨ ਹੈ ਸੌਮਿਆ ਤੂੰ ਕਿਉਂ ਚਿੰਤਾ ਕਰੀ ਜਾਣਾ ਫਿਰ ਉਹਦੇ ਚਰਨਾ ਚ ਜੁੜ ਜਿਹੜਾ ਹੋ ਕੇ ਦੇ ਕੇ ਕਹਿੰਦਾ ਜਿਹਨੇ ਦੁਨੀਆ ਪੈਦਾ ਕੀਤੀ ਚਿੰਤਾ ਬਿਯੋ ਕਰਦਾ ਪੰਜਵੇਂ ਦਿਨ ਜੋ ਕਮਾਇਆ ਉੱਠ ਪਿਆ ਕਹਿੰਦਾ ਮਹਾਰਾਜ ਕਿਰਪਾ ਕਰੋ ਮਹਾਰਾਜ ਵੇਖ ਕੇ ਆਖਣ ਦੱਸ ਕਹਿੰਦਾ ਅੱਜ ਇੰਨੇ ਰੁਪਏ ਕਮਾਏ ਕੋਈ 5 ਕਹਿੰਦਾ ਕੋਈ 6 ਕਹਿੰਦਾ ਜੀ ਚਲੋ ਅੱਜ ਇੰਨੇ ਕਮਾਏ ਸਤਗੁਰੂ ਸੇਵਾ ਚ ਲਾ ਲਓ ਮਹਾਰਾਜ ਹੱਸ ਕੇ ਕਹਿਣ ਲੱਗੇ ਤੇਰਾ ਨਾਮ ਨਹੀਂ ਪੁੱਛਿਆ ਕਹਿੰਦਾ ਜੇਲਮ ਤੋਂ ਆਇਆ ਆਇਆ ਰੋਜੀ ਦੀ ਖਾਤਰ ਸਾ ਰੋਟੀ ਨਹੀਂ ਚੱਲਦੀ ਰੋਜੀ ਦੀ ਖਾਤਰ ਆਇਆ ਬੱਚਿਆਂ ਦੀ ਪਰਵਰਿਸ਼ ਨਹੀਂ ਪਰ ਮਹਾਰਾਜ ਕਹਿੰਦੇ ਫਿਰ ਤੁਹਾਨੂੰ ਕਿਦੋਂ ਲੱਗ ਪਿਆ ਕਹਿੰਦਾ ਸੱਚ ਏਵੇ ਅਜੇ ਤੱਕ ਮਨ ਖੋਣ ਦੀ ਗੱਲਾਂ ਕਰਦਾ ਸੀ ਜਿੱਦਨ ਦੀ ਦੇਨ ਦੀ ਬਿਰਤੀ ਪੈਦਾ ਹੋ ਗਈ ਉਸਦਨ ਦੀਆਂ ਬਰਕਤਾਂ ਬੜੀਆਂ ਪੈਣ ਲੱਗ ਪਈਆਂ ਇਹੀ ਲਫ਼ਜ਼ ਮਹਾਰਾਜ ਜੀ ਨੇ ਕਹੇ ਸਨ ਸੁਲਤਾਨਪੁਰ ਦੀ ਧਰਤੀ ਤੇ ਜਦੋਂ ਸੇਵਾਦਾਰ ਨੇ ਹੱਥ ਫੜ ਕੇ ਕਹਾਂ ਬਾਬਾ ਓ ਮੇਰੇ ਮੋਦੀ ਮਾਲਕਾ ਤੇਰਾ ਤੇਰਾ ਕਹੀ ਜਾਂਦਾ ਤੇਰਾ ਤੇਰਾ ਕਰਕੇ ਉਜੜ ਜਾਏਗਾ ਸੁਲਤਾਨਪੁਰ ਬਸ ਖਮਾਰੀ ਚ ਕਹਾਂ ਨਾ ਹੱਥ ਛੱਡ ਦੇ ਜਿੱਦਣ ਦੁਨੀਆ ਉਜੜੀਏ ਮੇਰਾ ਮੇਰਾ ਕਰਕੇ ਉਜੜੀਏ ਤੇਰਾ ਤੇਰਾ ਕਰਕੇ ਤੇ ਬਸਦੇ ਹੁੰਦੇ ਤੇਰਾ ਤੇਰਾ ਕਰਕੇ ਵਰਕਤਾ ਬੈਂਦੀਆਂ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਹੱਸ ਬੈ ਕਹਿੰਦੇ ਫਿਰ ਤੂੰ ਆਪਣੀ ਕਮਾਈ ਕਹਿੰਦਾ ਨਹੀਂ ਇਹ ਤੁਹਾਡੀ ਦਿੱਤੀ ਦਾਤ ਸਤਗੁਰੂ ਨੇ ਪੈਸੇ ਹੱਥ ਚ ਪਕੜ ਲਏ ਗੁਰੂ ਰਾਮਦਾਸ ਦੀ ਨਜ਼ਰ ਪਈ ਉਹਨਾਂ ਤੇ ਜਿਹੜੀ ਨਜ਼ਰ ਪਾਪੀਆਂ ਨੂੰ ਪਵਿੱਤਰ ਕਰ ਦਿੰਦੀ ਜਿਹੜੀ ਨਜ਼ਰ ਪੈ ਜਾਏ ਤੇ ਬਾਬਾ ਸ੍ਰੀ ਚੰਦ ਜੈਸੇ ਮਾਪੁਰਖ ਨੂੰ ਤਪਸਵੀ ਨੂੰ ਝੁਕਣ ਵਾਸਤੇ ਮਜਬੂਰ ਕਰ ਦਿੰਦੀ ਅੰਤਰਾਤਮੇਤਾ ਚੁਕੇ ਨਾ ਹੋ ਉਹਨਾਂ ਨੇ ਮਹਾਰਾਜ ਨੇ ਦੇਖਿਆ ਕਹਿਣ ਲੱਗੇ ਆ ਤੂੰ ਆਇਆ ਰੋਜੀ ਦੀ ਖਾਤਰ ਕਹਿੰਦਾ ਨਹੀਂ ਹੁਣ ਕੋਈ ਚਿੰਤਾ ਨਹੀਂ ਬਸ ਸਤਿਗੁਰੂ ਕਹਿੰਦੇ ਨੇ ਇਹ ਹੀ ਤੈਨੂੰ ਸਿਖਾਣਾ ਚਾਹਦਾ ਸਾਂ ਕਿ ਕਰਤਾ ਬਣ ਕੇ ਚਿੰਤਾ ਨਾ ਕਰੀ ਕਿਰਤ ਕਰੀ ਜਈ ਤੇ ਚਿੰਤਾ ਤੇਰੀ ਕਰਤੇ ਨੂੰ ਜਿੰਨੀ ਮਾਇਆ ਦਿੱਤੀ ਬੁੱਕ ਚੋ ਹੱਥ ਚ ਲਪੇ ਬੰਦ ਕਰਕੇ ਮੁੱਠੀ ਬੰਦ ਕਰਕੇ ਕਿਆ ਕਹਿਣ ਲੱਗੇ ਨਾਮ ਕੀ ਕਹਿੰਦੇ ਨੇ ਲੋਕੀ ਮੈਨੂੰ ਸੋਮਾ ਕਹਿੰਦੇ ਨੇ ਜਾਨੀ ਗਿਆਨ ਸਿੰਘ ਤਵਾਰੀਖ ਚ ਲਿਖਦੇ ਨੇ ਮਹਾਰਾਜ ਹੱਸ ਪੈ ਕਹਿਣ ਲੱਗੇ ਨਹੀਂ ਲੋਕ ਸੇਮਾ ਸੋਮਾ ਕਹਿੰਦੇ ਨੇ ਗੁਰੂ ਨਾਨਕ ਨੇ ਤੈਨੂੰ ਸੋਮੇ ਸ਼ਾ ਬਣਾ ਦਿੱਤਾ ਕਿ ਇਹ ਪਰਮਾਤਮਾ ਦੀ ਬਖਸ਼ਿਸ਼ ਨਹੀਂ ਮੈਂ ਸਿਰਫ ਇੱਕ ਉਦਾਹਰਨ ਦੇ ਰਿਹਾ ਕਿ ਚਿੰਤਾ ਦੀ ਥਾਂ ਤੇ ਚਿੰਤਨ ਆ ਜਾਏ ਤੇ ਸੋਮਾ ਵੀ ਸ਼ਾਹ ਬਣ ਜਾਂਦਾ ਹੁੰਦਾ ਜੇ ਪਿਆਰਿਓ ਸ਼ੌਂਕਾਰ ਨੂੰ ਵੀ ਅੰਦਰ ਚਿੰਤਾ ਖਾਈ ਜਾਏ ਤੇ ਉਹ ਵੀ ਭਿਖਾਰੀਆਂ ਦੀ ਕਤਾਰ ਚ ਆ ਜਾਂਦਾ ਮਹਾਰਾਜ ਜੀ ਨੇ ਕਿਹਾ ਸੋਮਾ ਸ਼ਾਹ ਗੁਰੂ ਕਾ ਸ਼ਾ ਤੇ ਤੀਸਰਾ ਲਫ਼ਜ਼ ਵਰਤਿਆ ਬੇ ਪਰਵਾਹ ਗੁਰਮਖੋ ਇਹਦੇ ਪੁੱਤਰ ਭਾਈ ਰਾਮ ਸ਼ਾਹ ਨੂੰ ਮੇਰੇ ਗੁਰੂ ਅਰਜੁਨ ਦੇਵ ਜੀ ਨੇ ਮੰਜੀ ਬਖਸ਼ੀ ਪ੍ਰਚਾਰਕ ਥਾਪਿਆ ਭਾਈ ਰਾਮ ਸ਼ਾਹ ਦੇ ਪੋਤਰੇ ਨੂੰ ਮੇਰੇ ਗੁਰੂ ਗੋਬਿੰਦ ਸਿੰਘ ਨੇ ਜਦੋਂ ਮਸੰਦਾਂ ਨੇ ਵੱਦ ਫੈਲੀਆਂ ਕੀਤੀਆਂ ਕਰੈਕਟਰ ਤੋਂ ਜੀਵਨ ਤੋਂ ਡਿੱਗ ਪਏ ਤੇ ਮੇਰੇ ਦਾਤੇ ਨੇ ਇਹਦੇ ਭਾਈ ਸੋਮੇ ਦਾ ਪੁੱਤਰ ਰਾਮ ਸ਼ਾਹ ਰਾਮ ਸ਼ਾਹ ਦਾ ਪੋਤਰਾ ਭਾਈ ਮੇਰ ਸ਼ਾਹ ਉਹਨੂੰ ਮਾਤਾ ਜੀ ਨੇ ਕਿਹਾ ਲਾਲ ਜੀ ਇੰਨਾ ਬਖਸ਼ਿਸ਼ ਵਾਲਾ ਘਰ ਇੰਨਾ ਇਮਾਨਦਾਰ ਸਤਿਗੁਰਾਂ ਨੇ ਅੰਮ੍ਰਿਤ ਦੀ ਦਾਤ ਦਿੱਤੀ ਭਾਈ ਮੇਰ ਸਿੰਘ ਸ਼ਾਹ ਨਾਮ ਰੱਖਿਆ ਤੇ ਖਿਤਾਬ ਪਤਾ ਕੀ ਦਿੱਤਾ ਕਹਿਣ ਲੱਗੇ ਬਖਸ਼ੰਦ ਫਰਜ਼ੰਦ ਫਿਰ ਸੁਣਿਓ ਬਖਸ਼ੰਦ ਫਰਜ਼ੰਦ ਸਾਡਾ ਬਖਸ਼ਿਆ ਹੋਇਆ ਆਪਣਾ ਪੁੱਤ ਮੈਂ ਬੇਨਤੀ ਕਰਾਂਗਾ ਸਿਰਫ ਇੱਕ ਇਸ ਸਾਕੇ ਨੂੰ ਪਾ ਬੜੀ ਬੜੀ ਸੁਣਿਆ ਪਰ ਜਿੰਨੀ ਦੇਰ ਤੱਕ ਚਿੰਤਾ ਸੀ ਖਾਏ ਮੇਰੀ ਰੋਜੀ ਗਈ ਓਨੀ ਦੇਰ ਤੱਕ ਨੀਂਦ ਨਹੀਂ ਪਈ ਜਦੋਂ ਚਿੰਤਾ ਛੱਡ ਕੇ ਗੁਰੂ ਦੇ ਆਸਰੇ ਹੋ ਗਿਆ ਕਿਰਤ ਉਦਨ ਵੀ ਕੀਤੀ ਓਦਨ ਗੁਰੂ ਨੇ ਸ਼ਾ ਬਣਾ ਕੇ ਰੱਖ ਦਿੱਤਾ ਪਰ ਗੁਰੂ ਨੂੰ ਕੋਈ ਤਮਾ ਨਹੀਂ ਮੇਰੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਬੋਲ ਹੈ ਅਸੀਂ ਕਿਸੇ ਨੂੰ ਕੁਝ ਦੇਨੇ ਆਂ ਅਸੀਂ ਸਵਾਰਥ ਰੱਖਨੇ ਚੇਤੇ ਰੱਖੋ ਰੱਬ ਕਦੀ ਸਵਾਰਥ ਨਹੀਂ ਰੱਖਦਾ ਨਾ ਮੇਰੀ ਬੇਨਤੀ ਹੈ ਲੀਡਰ ਕਿਸੇ ਨੂੰ ਦੇ ਰਿਹਾ ਉਹ ਦਾਨ ਨਹੀਂ ਉਹ ਮੰਗਤਾ ਹੈ ਉਹ ਤੁਹਾਨੂੰ ਦੇ ਕੇ ਕੱਲ ਨੂੰ ਤੁਹਾਡੇ ਬੂਹੇ ਤੇ ਆ ਕੇ ਵੋਟ ਮੰਗੇਗਾ ਬੰਦਾ ਧਰਮ ਦੇ ਨਾਂ ਤੇ ਕੁਝ ਦਿੰਦਾ ਹੈ ਪਰ ਉਹ ਵੀ ਮੰਗਤਾ ਹੈ ਉਹ ਦੇਣ ਤੋਂ ਬਾਅਦ ਕਹਿੰਦਾ ਇੰਨਾ ਕੁਝ ਮੈਂ ਦਿੱਤਾ ਤੂੰ ਇਹਦੇ ਵੱਟੇ ਕੀ ਮੈਨੂੰ ਦੇਵੇਂਗਾ। ਭਿਖਾਰੀ ਪਾਣੀ ਹੈ ਨਾ। ਫਰਿਆਦ ਕਰਦਾ ਬਾਹਰ দান ਕਰਕੇ ਆਉਂਦਾ ਅੰਦਰ ਕਹਿੰਦਾ ਮੈਂ ਇੰਨਾ ਕੁਝ ਦੇ ਆਇਆ ਮੈਨੂੰ ਕੀ ਦੇਵੇਂਗਾ। ਬਾਹਰ ਦਾਤਾ ਬਣਿਆ ਬੈਠਾ ਅੰਦਰ ਮੰਗਤਾ ਬਣਿਆ ਬੈਠਾ। ਹਰ ਦਾਨੀ ਦੇ ਅੰਦਰ ਭਿਖਾਰੀ ਲੁਕਿਆ ਹੋਇਆ। ਮੈਨੂੰ ਬਖਸ਼ ਦਿਆਜੀ। ਜਗਰਾਮ ਕੋਲ ਤੇ ਰਾਤ ਨੂੰ ਕੰਬਲ ਸੱਟਦਾ ਪਿਆ ਤੇ ਨਾਲ ਕਹਿੰਦਾ ਮੇਰੇ ਕੰਬਲਾਂ ਦਾ ਕੰਮ ਚੰਗਾ ਚੱਲੂਗਾ। ਮੰਗਤਾ ਹੀ ਹੈ ਨਾ। ਹਾਂ ਆਪਾਂ ਆਪ ਜੀ ਸੋਚੋਗੇ ਵੀ ਭਾਈ ਸਾਹਿਬੇ ਕਹਿ ਰਿਆ ਫਿਰ ਦਾਨ ਕੋ ਨਹੀਂ ਕਰਨਾ ਚਾਹੀਦਾ ਨਹੀਂ ਮਹਾਰਾਜ ਕਹਿੰਦੇ ਨੇ ਇੱਕ ਕੰਮ ਕਰ ਕੇ ਹੱਥੋਂ ਦੇ ਕੇ ਭਲਾ ਮਨਾਏ ਮੰਗਣਾ ਨਾ ਰੱਖ ਹੱਥੋਂ ਦੇ ਕੇ ਕਹਿ ਮੇਰੇ ਦਾਤਾ ਤੂੰ ਤਰਸ ਕੀਤਾ ਮੇਰੇ ਇਸ ਗਰੀਬ ਤੋਂ ਸੇਵਾ ਤੂੰ ਲੈ ਲੈ ਮਹਾਰਾਜ ਜੀ ਬਚਨ ਕਰਦੇ ਨੇ ਕਿ ਆਪਣੇ ਹੱਥੋਂ ਦੇ ਕੇ ਭਲਾ ਮਨਾਉਂਦਾ ਹੋਵੇ ਸਾਰ ਬੰਦਾ ਖਿਮਾ ਕਰਿਓ ਜਿਹੜਾ ਕਿਸੇ ਨੂੰ ਕੁਝ ਦੇ ਰਿਹਾ ਹੈ ਉਹ ਆਉਟਪੁੱਟ ਇਹ ਆਸ ਕਰਕੇ ਦੇ ਰਿਹਾ ਮੈਨੂੰ ਕੀ ਵਾਪਸ ਆਏਗਾ ਰੱਬ ਕਹਿੰਦਾ ਤੂੰ ਮੈਨੂੰ ਗਾਲਾਂ ਵੀ ਕੱਢੀ ਜਾ ਮੈਂ ਕੋਈ ਆਉਟਪੁੱਟ ਨਹੀਂ ਵੇਖਣੀ ਮੈਂ ਤੈਨੂੰ ਤਾਂ ਵੀ ਦਿਆ ਮੈਂ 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 ਇੱਥੇ ਤੋਂ ਕੀ ਮੰਗਣਾ ਪੜੋ ਕਿਤੇ ਗੁਰੂ ਗੋਬਿੰਦ ਸਿੰਘ ਦਾ ਬਚਨ ਦੀਨਨ ਕੀ ਪਰਤਪਾਲ ਕਰੈ ਨਿਤ ਸੰਤ ਉਭਾਰ ਗਨੀਮਨ ਘਰੈ ਛੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਦਿਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀ ਮਨ ਕਾਰੈ ਪਸ਼ ਪਸ਼ੂ ਨਗ ਨਾਗ ਨਿਰਾਤ ਸਰਬ ਸਮੈ ਸਭ ਕੋ ਪ੍ਰਤਪਾਰੈ ਪੋਕਤ ਹੈ ਜਲ ਮੈ ਥਲ ਮੈ ਪਲ ਮੈ ਕਲ ਕੇ ਨਹੀਂ ਨਹੀਂ ਕਰਮ ਵਿਚਾਰੈ ਉਹ ਨਹੀਂ ਵੇਖਦਾ ਬੰਦਾ ਪਾਪੀ ਇਹ ਵਿਸ਼ਈ ਹੈ ਇਹ ਕਾਮੀ ਕ੍ਰੋਧੀ ਨਾ ਨਾ ਉਹ ਕਹਿੰਦਾ ਨਾ ਇਹ ਜੇ ਵੈਗਰੂ ਜੀ ਇਸ ਦਾ ਵੇਖਣ ਲੱਗ ਪੈਣਗੇ ਨਾ ਤੇ ਦੁਨੀਆ ਮਰ ਜਾਊਗੀ ਐਡਾ ਵੱਡਾ ਫਰਾਖ ਦੇ ਦਾਸ ਨੇ ਤੈਕ ਵਾਰ ਕਥਾ ਕਰਦਿਆ ਕਿਹਾ ਸੀ ਕਿ ਅਰਦਾਸ 'ਚ ਇੱਕ ਲਫ਼ਜ਼ ਹੁੰਦਾ ਹੈ ਦੇਖ ਕੇ ਅਨਡਿਟ ਕੀ ਤਾਲ ਇੱਕ ਰੱਬ ਦੇਖ ਕੇ ਅਨਡਿਟ ਕਰਦਾ ਹੈ ਦੂਜਾ ਗੁਰੂ ਦੇਖ ਕੇ ਅਨਡਿਟ ਕਰਦਾ ਹੈ ਤੀਸਰਾ ਬ੍ਰਹਮ ਗਿਆਨੀ ਖਾਸਾ ਦੇਖ ਕੇ ਅਨਡਿਟ ਕਰਦਾ ਹੈ ਨਹੀਂ ਤਾਂ ਸਾਡਾ ਸਮਾਜ ਤੇ ਅਨਡਿਟਿਆਂ ਨੂੰ ਵੀ ਡਿਟੇ ਵਾਲੇ ਕਰਦਾ ਪਿਆ ਜੋ ਨਹੀਂ ਦੇਖਿਆ ਉਹਨਾਂ ਨੂੰ ਵੀ ਲੋਕੀ ਪ੍ਰਚਾਰੀ ਜਾ ਰਹੇ ਹਜ਼ੂਰ ਦੇਸ ਅੰਮ੍ਰਿਤ ਬਚਨ ਵਾਲੇ ਮਹਾਰਾਜ ਕਹਿੰਦੇ ਨੇ ਪੋਕ ਤਾਏ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰ ਹੈ ਦੀਨ ਦਇਆਲ ਦਇਆ ਨਿਤ ਸੋ ਕਰਤਾ ਚਿੰਤਾ ਕਰੇ ਦੀਨ ਦਇਆਲ ਦਇਆ ਨਿਤ ਦੋਖਨ ਦੇਖ ਤਾ ਪਤਾ ਵੀ ਇਹਦੀ ਕਰਤੂਤ ਕੀ ਇਹ ਕੀ ਕਰਦਾ ਮੈਂ ਸੱਚੀ ਬੇਨਤੀ ਕਰ ਰਿਹਾ ਕਿ ਕੀ ਮੇਰੇ ਤੁਹਾਡੇ ਅੰਦਰ ਦਾ ਵਹਿਗੂ ਨੂੰ ਪਤਾ ਨਹੀਂ ਇਸ ਤੋਂ ਵੱਧਾ ਪੜਦੇ ਟੱਕਣ ਵਾਲਾ ਕੋਈ ਨਹੀਂ ਜੀ ਜੇ ਉਹ ਪੜਦੇ ਨਸ਼ਰ ਕਰਨ ਤੇ ਆ ਜਾਏ ਤੇ ਕੋਈ ਘਰ ਨਹੀਂ ਜੁੜਿਆ ਰਹੇਗਾ ਸੱਚ ਜੇ ਇਥੇ ਪਿਓ ਨਾਲ ਪੁੱਤਰ ਨੇ ਨਹੀਂ ਰਹਿਣਾ ਇਸਤਰੀ ਨੇ ਪਤੀ ਨਾਲ ਨਹੀਂ ਰਹਿਣਾ ਭੈਣ ਨੇ ਭਰਾ ਨੇੜੇ ਨਹੀਂ ਲੱਗਣਾ ਉਹ ਕਹਿੰਦਾ ਨਹੀਂ ਨਹੀਂ ਇਹ ਮੇਰੀ ਬਣਾਏ ਰੇ ਨਾ ਚਲ ਕੋਈ ਨਹੀਂ ਪਰਦੇ ਪਾ ਕੇ ੱੱਕੀ ਰੱਖੋ ਇਹਨਾਂ ਦਾ ਕੰਮ ਚੱਲੀ ਜਾਏਂ ਦੀਨ ਦਇਆਲ ਦਇਆ ਨਹੀਂ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ ਇੱਕ ਸਵਿਆ ਬੋਰ ਕਾਮਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਤਹਿ ਹੈ ਉਹ ਕਿਸ ਕਾਮਨਾ ਦੀਨ ਤੋਂ ਨਾ ਦੇ ਰੇ ਮੈਂ ਬੇਨਤੀ ਕਰਾਂ ਜਿਹੜਾ ਬੰਦਾ ਕਦੀ ਗੁਰਦੁਆਰੇ ਨਹੀਂ ਗਿਆ ਰੱਬ ਤਾਂ ਉਹਨੂੰ ਵੀ ਰੋਟੀ ਦੇ ਦਿੰਦਾ ਬੇ। ਉਹਨੂੰ ਨਹੀਂ ਕਿਤੇ ਮੈਨੂੰ ਬੰਦਗੀ ਕਰ ਨਾ ਕਰ ਤੂੰ। ਵੇਖੋ ਇਹ ਸਾਨੂੰ ਹੈ ਅਸੀਂ ਕਹਾਂਗੇ ਯਾਰ ਜੇ ਆਹ ਲੋਕ ਨਾ ਆਏ ਤੇ ਮੇਰੇ ਫੀਲਡ ਦਾ ਕੀ ਬਣੇਗਾ ਆਹ ਨਾ ਹੋਇਆ ਤੇ ਮੇਰੀ ਵੋਟ ਦਾ ਕੀ ਬਣੇਗਾ ਉਹ ਕਹਿੰਦਾ ਤੁਸੀਂ ਸਾਰੇ ਮੇਰੇ ਵਿਰੁੱਧ ਭੁਗਤਿਓ ਮੈਂ ਫਿਰ ਵੀ ਇਕੱਲੇ ਦਾ ਇਕੱਲਾ ਪੂਰਾ। ਤੁਹਾਡੀ ਹਸਤੀ ਕੀ ਮੈਨੂੰ ਲਾਸ ਰੱਬ ਨੂੰ ਕਿਹੜਾ ਜੰਮੇ ਐਲਾਨ ਵਾਲਾ। ਉਹਦੀ ਤਾਂ ਬਦਲੀ ਕੋਈ ਨਹੀਂ ਖੋਣੀ। ਉਹਨੂੰ ਤਾਂ ਮਹਾਰਾਜ ਜਿਨੇ ਕਿਹਾ ਕਿ ਵੱਡਾ ਤੇਰਾ ਦਰਬਾਰ ਸੱਚਾ ਤਉ ਤਖਤ ਸਿਰ ਸ਼ਾਹਾ ਕੁਆਤਸ਼ਾ ਨੀਚਲ ਚੌਰਸ਼ਤ ਉਹਨੂੰ ਕਾਮ ਨਹੀਂ ਕ੍ਰੋਧ ਨਹੀਂ ਲੋਭ ਨਹੀਂ ਮੋਹ ਨਹੀਂ ਹਰਖ ਨਹੀਂ ਸੋਗ ਨਹੀਂ ਭੋਗ ਨਹੀਂ ਪੈ ਨਹੀਂ ਆਪਣੀ ਬਾਡੀ ਖਹਿ ਕੋਈ ਨਹੀਂ ਦੇਖੋ ਗੁਰੂ ਸਾਹਿਬ ਦੀ ਉਡਾਰੀ ਆਪਣਾ ਸ਼ਰੀਰ ਕੋਈ ਨਹੀਂ ਸਾਰੇ ਸ਼ਰੀਰ ਵਾਲਿਆਂ ਦੀ ਚਿੰਤਾ ਕਰੀ ਬੈਠਾ ਆਹ ਦਿਸਦਾ ਕੋਈ ਨਹੀਂ ਅਨ ਦਿਸਦਾ ਦਿਸਦੇ ਨੂੰ ਪਾਲੀ ਜਾਂਦਾ ਭਾਈ ਕਾਮ ਨ ਕਰੋਦ ਨ ਲੋਭ ਨ ਮੋਹ ਨ ਰੋਗ ਨ ਸੋਗ ਨ ਭੋਗ ਨ ਪਹਿ ਹੈ ਦੇਹ ਬਹੀਨ ਸਨੇ ਸਬੋ ਤਨ ਦੇਹ ਬਹੀਨ ਆਪਣੀ ਕੋਈ ਬਾਡੀ ਨਹੀਂ ਸਾਰੀਆਂ ਸ਼ਰੀਰਾਂ ਨੂੰ ਪਿਆਰ ਕਰਦੇ ਦੇਹ ਬਹੀਨ ਸਨੇ ਸਬੋ ਤਨ ਨੇ ਬ੍ਰਖਤ ਅਗੈ ਅਛੈ ਹੈ ਘਰ ਵੀ ਕੋਈ ਨਹੀਂ ਮੌਤੋ ਵੀ ਰਹਿਤ ਹੈ ਮਹਾਰਾਜ ਕਹਿੰਦੇ ਨੇ ਕਾਹੇ ਕੋ ਡੋਲਤ ਹੈ ਤੁਮਰੀ ਸੁਧ ਸੁੰਦਰ ਸ੍ਰੀ ਪਦਮਾ ਪਤਲੇ ਮੈਂ ਫਿਰ ਬੇਨਤੀ ਕਰਾਂਗਾ ਸੋ ਕਰਤਾ ਚਿੰਤਾ ਕਰੇ ਜੈਨੋ ਉਪਾਇਆ ਝਖ ਮੇਰੇ ਗੁਰੂ ਗੋਬਿੰਦ ਸਿੰਘ ਇੱਕ ਉਹਨਾਂ ਦੀ ਰਚਨਾ ਚ ਮੈਂ ਹੋਰ ਅਰਜ਼ ਕਰਨੀ ਚਾਹੁੰਦਾ ਪ੍ਰਾਤਨ ਸਮੇਂ ਪਤਾ ਕੀ ਸੀ ਜਦੋਂ ਰਾਜੇ ਜਾਂ ਬਾਦਸ਼ਾਹ ਨੂੰ ਕੋਈ ਲੈਟਰ ਚਿੱਠੀ ਲਿਖੀ ਜਾਂਦੀ ਸੀ ਉਹਦੇ ਲਈ ਪਹਿਲਾਂ ਬੜੇ ਸਤਕਾਰਤ ਵਿਸ਼ੇਸ਼ਣ ਲਾਏ ਜਾਂਦੇ ਸਨ ਜਹਾਂ ਪਨਾ ਭਗਵਾਨ ਈਸ਼ਵਰ ਦੋ ਆਲਮਾਂ ਦਾ ਮਾਲਕ ਇਥੋਂ ਤੱਕ ਰਜ਼ਕ ਦਾਤਾ ਪਰਜਾ ਪਾਲਕ ਸਾਰੇ ਸੰਸ਼ਬਦ ਸੋਚਣਾ ਜਿੱਦਨ ਸਤਗੁਰਾਂ ਨੇ ਜ਼ਫਰਨਾਮਾ ਲਿਖਿਆ ਕਿਸੇ ਥਾਂ ਤੇ ਮੈਨੂੰ ਦੱਸੋ ਜ਼ਫਰਨਾਮੇ ਚ ਵਿਸ਼ੇਸ਼ਣ ਲਾ ਕੇ ਕਿਹਾ ਕਿ ਔਰੰਗਜ਼ੇਬ ਤੂੰ ਲੋਕਾਂ ਨੂੰ ਰਜ਼ਕ ਦਾਨ ਹੈ ਤੂੰ ਰਜ਼ਕ ਦਾਤਾ ਤੂੰ ਪਰਜਾ ਪਾਲਕ ਉਹ ਦੇਖੋ ਇਸ ਇਹਨਾਂ ਸ਼ੇਰਾਂ ਨੂੰ ਪੜ੍ਹ ਕੇ ਪਹਿਲੇ ਸ਼ੇਰ ਵਿੱਚ ਕਿਹਾ ਅੱਜ ਤੱਕ ਲੋਕ ਤੈਨੂੰ ਚਿੱਠੀਆਂ ਲਿਖਦੇ ਨੇ ਪਰਜਾ ਪਾਲਕ ਰਜ਼ਕ ਦਾਤਾ ਜਾਂ ਬਨਾ ਕਹਿੰਦੇ ਨੇ ਮੈਂ ਪਹਿਲੇ ਸ਼ੇਰ 'ਚ ਤੇਰੀ ਗੱਲ ਨਹੀਂ ਕਰਾਂਗਾ ਪਹਿਲੇ ਸ਼ੇਰ 'ਚ ਮੈਂ ਉਸ ਰੱਬ ਦੀ ਗੱਲ ਕਰਾਂਗਾ ਜਿਹੜਾ ਸਭ ਨੂੰ ਰਿਜ਼ਕ ਦੇਣ ਵਾਲਾ ਜਿਹਨੇ ਤੈਨੂੰ ਵੀ ਰਾਜ ਦਿੱਤਾ ਕਮਾਲੇ ਕਰਾਮਤ ਕਾਇਮ ਕਰੀਮ ਰਜ਼ਾ ਬਖਸ਼ ਰਾਜ਼ਕ ਰਿਹਾਕੁਨ ਰਹੀਮ ਜਿਹੜਾ ਸਭ ਨੂੰ ਰਿਜ਼ਕ ਦੇਣ ਵਾਲਾ ਹੈ ਪਰੀਪੂਰਨ ਪਰਮਾਤਮਾ ਵੈਗੁਰੂ ਗੁਰੂ ਨਾਨਕ ਸਾਹਿਬ ਦੇ ਬੋਲ ਨੇ ਕਹਿਣ ਲੱਗੇ ਉਹ ਪਰਮਾਤਮਾ ਕੱਲਾ ਸਾਨੂੰ ਹੀ ਨਹੀਂ ਆ ਰੁੱਖ ਦੇ ਉੱਤੇ ਆਲਣਾ ਹੈ ਆਲਣੇ ਨੂੰ ਬੀਜੜੇ ਨੇ ਬਣਾ ਦਿੱਤਾ ਚਲੋ ਚਲੋ ਉਹ ਸਾਰਾ ਪੰਛੀ ਨੇ ਬਣਾਇਆ ਉਹਦੇ ਆਲ ਨੇ ਚ ਹੱਥ ਮਾਰੋ ਕੋਈ ਸੋਨਾ ਨਹੀਂ ਕੋਈ ਹੀਰੇ ਨਹੀਂ ਕੋਈ ਮੋਤੀ ਨਹੀਂ ਕੁਧਾਨੀਆਂ ਦਾ ਢੇਰ ਨਹੀਂ ਕੀ ਇਹ ਇਕੱਲਾ ਪੰਛੀ ਉਹਦੇ ਨਿੱਕੇ ਜਿਹੇ ਬੱਚੇ ਉਹਨੂੰ ਪੁੱਛੀਏ ਤੈਨੂੰ ਚਿੰਤਾ ਨਹੀਂ ਆ ਜਿਹੜੇ ਨਿੱਕੇ ਨਿੱਕੇ ਬੋਟ ਤੇਰੇ ਨਿੱਕੇ ਨਿੱਕੇ ਬੱਚੇ ਪਏ ਨੇ ਜਿਨ੍ਹਾਂ ਦੇ ਖੰਭ ਵੀ ਨਿਕਲੇ ਤੇ ਮਹਾਰਾਜ ਕਹਿੰਦੇ ਨੇ ਪੰਛੀ ਕਹਿੰਦਾ ਚਿੰਤਾ ਕਾਦੂ ਕਰਾਂ ਜਿਨੇ ਸਵੇਰੇ ਜ਼ਿੰਦਗੀ ਦਿੱਤੀ ਹੈ ਮੇਰੇ ਤੇ ਬੱਚਿਆਂ ਨੂੰ ਰੋਜੀ ਵੀ ਦਿੱਤੀ ਹੈ ਮਹਾਰਾਜ ਕਿਦਨ ਕਰਤੇ ਨੂੰ ਚਿੰਤਾ ਇਹ ਸਤਿਗੁਰੂ ਦੇ ਅੰਮ੍ਰਿਤ ਬੋਲ ਨੇ ਹਜ਼ੂਰ ਦੇ ਬਚਨ ਨੇ ਨਾ ਰਿਜ਼ਕ ਦਸਤ ਆਕਸੇ ਮਾਂਜ ਕੀ ਵਾਰ ਚਲੋ ਕੁਝ ਲਫ਼ਜ਼ੇ ਚ ਫਾਰਸੀ ਦੇ ਨਾ ਰਿਜ਼ਕ ਦਸਤ ਆਕਸੇ ਦਸਤ ਦਾ ਅਰਥ ਹੈ ਹੱਥ ਸਾਡਾ ਰਿਜ਼ਕ ਰੱਬ ਤੋਂ ਬਿਨਾਂ ਕਿਸੇ ਹੋਰ ਦੇ ਆ ਹੱਥ ਵਿੱਚ ਨਹੀਂ ਸਿਰਫ ਸੋ ਕਰਤਾ ਚਿੰਤਾ ਕਰੇ ਨਾ ਰਿਜ਼ਕ ਦਸਤ ਆਕਸੇ ਹਾਮਾ ਰਾ ਇੱਕ ਆਸ ਵਸੇ ਖਮਾਰਾ ਪਾਠ ਕਥਾ ਨਹੀਂ ਫਾਰਸੀ ਵਿੱਚ ਖਮਾ ਦਾ ਅਰਥ ਸਭ ਤੇ ਰਾ ਦਾ ਅਰਥ ਨੂਹ ਇਹਦਾ ਅਰਥ ਹੋਵੇਗਾ ਸਾਨੂੰ ਸਾਰਿਆਂ ਨੂੰ ਰਿਜਕ ਦੇਣ ਵਾਲਾ ਕੇਵਲ ਇੱਕ ਕਰਤਾਪੁਰਖ ਵੈਗੁਰੂ ਕਹਿੰਦਾ ਰਿਜਕ ਦਸਤ ਆ ਕਸੇ ਖਮਾ ਰਾ ਇੱਕ ਆਸ ਵਸੇ ਸਾਨੂੰ ਸਭ ਨੂੰ ਇੱਕ ਦੀ ਆਸ ਹੈ ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ ਮਹਾਰਾਜ ਕਹਿੰਦਾ ਪਰੰਦੇ ਗਰਾ ਜ਼ਰ ਉੱਡਣ ਵਾਲੇ ਪੰਛੀਆਂ ਕੋਲ ਕਿਹੜਾ ਧੰਨ ਤੇ ਕਿਹੜਾ ਰੋਟੀ ਦਾ ਸਮਾਨ ਪਰੰਦਾ ਨਾ ਗ੍ਰਹ ਸਰ ਦਰਖਤ ਆਬ ਆਸ ਕਰ ਰੁੱਖ ਤੇ ਬੈਠਾ ਪਾਣੀ ਮੈਂ ਫਿਰ ਬੇਨਤੀ ਕਰਾਂ ਪਾਣੀ ਦੇ ਕੰਡਿਆਂ ਤੇ ਬੈਠਾ ਰੁੱਖਾਂ ਤੇ ਬੈਠੇ ਪਰੰਦਾ ਨਾ ਗ੍ਰਹ ਜਾਰ ਦਰਖਤ ਆਬ ਆਸ ਕਰ ਦੇਹੰਦ ਸੋਈ ਏਕ ਤੁਈ ਏਕ ਤੁਈ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਥੋੜੇ ਜਿਹੇ ਅਰਥਾ ਪੱਜ ਕਰ ਜਾਈਏ ਮਹਾਰਾਜ ਕਹਿੰਦੇ ਨੇ ਫਿਰ ਬੰਦਾ ਕੀ ਕਰੇ ਅਹ ਇਸ ਗੱਲ ਨੂੰ ਧਿਆਨ ਨਾਲ ਸੁਣੋ ਚਲੋ ਅੱਗੇ ਤਰਤ ਸਾਰੇ ਹੋ ਗਏ ਨਾ ਜੀ ਇਹ ਸਾਰੇ ਕੰਮ ਵੈਗਰੂ ਦੇ ਕੀਤੇ ਪੁਰਖਾਂ ਬਿਰਥਾਂ ਪੀਰਾਂ ਦਾ ਟੱਟਾ ਮੇਗਾ ਖੇਤਾ ਇਹ ਚੇ ਨਹੀਂ ਕਿਆ ਬੰਦਿਆ ਤੂੰ ਕੀ ਕਰਨੇ ਉਹਨਾਂ ਕਹੇ ਸਾਰੀ ਸੋਮਿਤ ਜਾਣ ਨਾਨਕਾ ਸਰਾ ਮੇਰਾ ਜਨਤਾ ਇਹ ਚੇ ਨਹੀਂ ਕਿਆ ਬੰਦੇ ਤੂੰ ਕੀ ਕਰ ਅੱਗੇ ਮਹਾਰਾਜ ਜੀ ਨੇ ਜਿਹੜਾ ਇਹ ਬਚਨ ਕੀਤਾ ਕਿ ਕਰਤੇ ਨੇ ਸਭ ਕੁਝ ਬਣਾਇਆ ਸ਼ੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਹੁਣ ਅਸੀਂ ਕੀ ਕਰੀਏ ਮੇਰੇ ਬਾਬਾ ਨਾਨਕ ਜੀ ਕਮਾਲ ਕਰ ਦਿੱਤੀ ਕਹਿਣ ਲੱਗੇ ਤਿਸ ਜੋਹਾਰੀ ਸਵਸਤ ਤਿਸ ਇਹ ਦੋ ਲਫ਼ਜ਼ ਇੱਕ ਤਾਂ ਇਹਦਾ ਪਾਠ ਔਂਕੜ ਲਾ ਕੇ ਨਹੀਂ ਕਰਨਾ ਪਾਠ ਇੱਥੇ ਜੋਹਾਰੀ ਹੈ ਜੋਹਾਰੀ ਨਹੀਂ ਹੋੜਾ ਲਾ ਕੇ ਪਾਠ ਗਏ ਔਂਕੜ ਲਾ ਕੇ ਨਹੀਂ ਜੱਜੇ ਨੂੰ ਹੋੜਾ ਹਾਏ ਨੂੰ ਕੰਨਾ ਰਾਰੇ ਨੂੰ ਬਿਹਾਰੀ ਜੋਹਾਰੀ ਤੇ ਇਹਦਾ ਪਾਠ ਜੁਵਾਰੀ ਵੀ ਨਹੀਂ ਕਰਨਾ ਜੇ ਜੁਵਾਰੀ ਕਈ ਸੁਣੀਦਾ ਨਾ ਜੀ ਮੈਂ ਕਿਸੇ ਇੰਡੀਵਿਜੂਅਲ ਬੰਦੇ ਤੇ ਤਰਕ ਨਹੀਂ ਕਰ ਰਿਹਾ ਪਰ ਅਕਸਰ ਜੇ ਜੁਵਾਰੀ ਪਾਠ ਕਰੋਗੇ ਤੇ ਜੂਆ ਖੇਡਣ ਵਾਲਾ ਬਣ ਜਾਏਗਾ ਤੇ ਜੇ ਜੋਹਾਰੀ ਪਾਠ ਕਰੋਗੇ ਤੇ ਇਹਦਾ ਅਰਥ ਮੱਥਾ ਟੇਕਣਾ ਬਣ ਜਾਏਗਾ ਨਮਸਕਾਰ ਤਿਸ ਜੋਹਾਰੀ ਮਹਾਰਾਜ ਕਹਿੰਦੇ ਤੂੰ ਚਿੰਤਾ ਨਾ ਕਰ ਸ਼ੋਕਰਤਾ ਚਿੰਤਾ ਕਰੇ ਜਿਨੂੰ ਉਪਾਇਆ જગ ਤੂੰ ਕੀ ਕਰ ਬਸ ਇੱਕ ਸਿਆਣਾ ਪੁੱਤਰ ਬਣ ਕੇ ਪਿਤਾ ਦੇ ਸਾਹਮਣੇ ਮੱਥੇ ਟੇਕੀ ਉਹਨੂੰ ਨਮਸਕਾਰ ਕਰ ਉਹਦਾ ਸ਼ੁਕਰਾਨਾ ਕਰ ਬਸ ਆਹ ਜੇ ਸ਼ਲੋਕ ਦਾ ਤਤ ਭਾਵ ਕਹਿ ਲਵਾਂ ਤੂੰ ਚਿੰਤਾ ਨਾ ਕਰ ਤਿਸ ਜੋਹਾਰੀ ਸਵਸਤ ਤਿਸ ਇਹ ਲਵਜੈ ਸਵਸਤ ਇਹਦਾ ਅਰਥ ਤੰਦਰੁਸਤੀ ਨਹੀਂ ਸੁਸਤ ਦਾ ਅਰਥ ਹੈ ਕਲਿਆਣ ਮੰਗਲ ਮੈਂ ਇਹਦੇ ਅਰਥ ਆਮ ਟੀਕਾ ਕਰਨੀ ਕੀਤੇ ਨੇ ਤੇਰੀ ਜੈ ਹੋਵੇ ਜੈ ਜੈਕਾਰ ਕਰ ਇਹਦਾ ਅਰਥ ਹੈ ਤੂੰ ਸਿਰਫ ਦੋ ਕੰਮ ਕਰ ਇੱਕ ਤੂੰ ਗੁਰੂ ਅੱਗੇ ਮੱਥਾ ਟੇਕ ਕਰਤੇ ਅੱਗੇ ਝੁਕ ਜਾ ਦੂਜਾ ਕੰਮ ਕਰ ਬੰਦੇ ਦੀ ਜੈ ਜੈ ਦੀ ਥਾਂ ਤੇ ਇੱਕੋ ਗੱਲ ਕਹਿ ਮੇਰੇ ਪਰਮਾਤਮਾ ਦੀ ਜੈ ਜੈਕਾਰ ਇਹਨੂੰ ਆਸਾਂ ਕੀਵਾਰ ਵਿੱਚ ਜਿਸ ਦਾ ਦਿੱਤਾ ਖਾਵਣਾ ਤਿਸ ਕਈਏ ਸ਼ਾਬਾਸ਼ ਵਾਹ ਤੇਰੇ ਪਰਮਾਤਮਾ ਵਾਹ ਤੇਰੇ بس ਇੰਨੇ ਹੀ ਕਹਿਣਾ ਉਹ ਦੇਖੋ ਇਹ ਦੋ ਗੱਲਾਂ ਬਸ ਐਵੇਂ ਚੋਖੇ ਚੋਖੇ ਭਜਨ ਦੀ ਲੋੜ ਹੀ ਨਹੀਂ ਅਮਲ ਚ ਲੈ ਆਈਏ ਤਿਸ ਜੋਹਾਰੀ ਜਿਨਨੇ ਜਗ ਤੋ ਪਾ ਕੇ ਚਿੰਤਾ ਕੀਤੀ ਤੋ ਉਹਨੂੰ ਮੱਥਾ ਟੇਕ ਦੇ ਨਮਸਕਾਰ ਕਰ ਦੇ ਸਵਸਤ ਤਿਸ ਇਹ ਕਹ ਦੇ ਤੇਰੀ ਜੈ ਜੈਕਾਰ ਹੋਵੇ ਮੰਗਲ ਮਈ ਤੋ ਕਲਿਆਣ ਮਈ ਕਹ ਤਨ ਤਨ ਤੇਰੀ ਮੈਂ ਇੱਕ ਦਿਨ ਅਰਜ਼ੀ ਕੀਤੀ ਸੀ ਕਿ ਰੱਬ ਨੂੰ ਵੀ ਸ਼ਬਾਸ਼ ਕਹੀ ਜਾਉ ਤੇ ਇਹ ਵੀ ਇਸ ਸਿਫਤ ਜੀ ਬੇੰਤ ਬੇੰਤ ਕਹੀ ਜਾਓ ਇਹ ਵੀ ਨਾਮ ਜੀ ਤਿਸ جوہری ਸੁਵਸਤ ਤਿਸ ਤੇ ਮਹਾਰਾਜ ਕਹਿੰਦੇ ਕਿਸ ਨੂੰ ਅੱਗੇ ਬਚਨ ਕੀਤਾ ਤਿਸ ਦੀਵਾਨ ਅਭਗ ਦੀਵਾਨ ਦਾ ਅਰਥ ਹੈ ਦਰਬਾਰ ਆਹ ਜਿਹੜੇ ਲੋਕਾਂ ਨੂੰ ਦਰਬਾਰ ਲਾ ਕੇ ਦਿੰਦੇ ਪਏ ਨੇ ਨਾ ਇਹ ਇਹਨੂੰ ਬਿਲਕੁਲ ਦੁਸ਼ਤ ਨਾਲ ਜਾ ਕਿ ਫਲਾਣੇ ਥਾਂ ਤੇ ਰਾਜੇ ਦਾ ਦਰਬਾਰ ਲੱਗਾ ਸੀਐਮ ਦਾ ਦਰਬਾਰ ਲੱਗਾ ਪੀਐਮ ਦਾ ਦਰਬਾਰ ਲੱਗਾ ਮੰਤਰੀ ਨੇ ਲਾਇਆ ਸੰਗਤ ਦਰਸ਼ਨ ਹੋ ਗਿਆ ਆ ਹੋ ਗਿਆ ਇਹ ਸਾਰੀਆਂ ਖੇਡਾਂ ਚੱਲਦੀਆਂ ਨੇ ਦੁਨੀਆ 'ਚ ਇਹ ਰੱਬ ਦੀ ਬਣਾਈ ਹੈ ਜੀ ਕਹਿੰਦੇ ਨੇ ਇਹ ਦਰਬਾਰ ਇੱਕ ਦਿਨ ਮੁੱਕ ਜਾਣਗੇ